ਹਰੇ ਕ੍ਰਿਸ਼ਨਾ, ਰਾਧੇ ਰਾਧੇ ਦੋਸਤੋ, ਮੈਂ ਇੱਕ ਭਜਨ ਪਾਉਣ ਲੱਗੀ। ਅੱਛਾ ਲੱਗਿਆ ਤਾਂ ਲਾਈਕ ਔਰ ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਮੈਨੂੰ ਪਤਾ ਤੁਹਾਨੂੰ ਬਹੁਤ ਹੀ ਪਿਆਰੇ ਲੱਗਦੇ। ਲਾਈਵ ਤੇ ਮੈਂ ਜਾਂਦੇ ਆ ਤੇ ਤੁਸੀਂ ਬਹੁਤ ਅੱਛੇ, ਬਹੁਤ ਕਮੈਂਟ ਵਧੀਆ ਕਰਦੇ ਆ। ਤੇ ਪਲੀਜ਼ ਮੇਰਾ ਭਜਨ ਵੀ ਸੁਣਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ, ਅੱਧੀ ਨਾ ਦੇਖ ਕੇ ਛੱਡਿਆ ਕਰੋ। ਕੁਰਸੀ ਡਾਵਾਂ ਬਾਬਾ ਜੀ ਆਜੋ ਬਹਿਜੋ ਸਾਡੇ ਕੋਲ। ਕੁਰਸੀ ਡਾਵਾਂ ਬਾਬਾ ਜੀ ਆਜੋ ਬਹਿਜੋ ਸਾਡੇ ਕੋਲ। ਕੁਰਸੀ ਡਾਵਾਂ ਬਾਬਾ ਜੀ ਆਜੋ ਸਾਡੇ ਕੋਲ। ਆਜੋ ਕੋਲ ਬਾਬਾ ਜੀ, ਮੈਂ ਦੁੱਖ ਸੁੱਖ ਲੇਵਾਂ ਖੋਲ। ਡੇਰੇ ਜਾਵਾਂ ਬਾਬਾ ਜੀ, ਲੋਕੀ ਮਾਰਦੇ ਬੋਲ। ਡੇਰੇ ਜਾਵਾਂ ਬਾਬਾ ਜੀ, ਲੋਕੀ ਮਾਰਦੇ ਬੋਲ। ਇੰਜ ਚੁਭਦੇ ਬਾਬਾ ਜੀ ਜਿਵੇਂ ਸੜਕਾਂ ਦੇ ਰੋੜ। ਇੰਜ ਚੁਭਦੇ ਬਾਬਾ ਜੀ ਜਿਵੇਂ ਸੜਕਾਂ ਦੇ ਰੋੜ। ਸਹਿ ਨਾ ਸਕਦੀ ਬਾਬਾ ਜੀ, ਮੇਰਾ ਦਿਲ ਹੈ ਕਮਜ਼ੋਰ। ਸਹਿ ਨਾ ਸਕਦੀ ਬਾਬਾ ਜੀ, ਮੇਰਾ ਦਿਲ ਹੈ ਕਮਜ਼ੋਰ। ਸਹਿ ਲੈ ਸਹਿ ਲੈ ਬੱਚੀਏ ਨੀ, ਸਿਮਰਨ ਤੇ ਦੇ ਦੇ ਜ਼ੋਰ। ਸਹਿ ਲੈ ਸਹਿ ਲੈ ਬੱਚੀਏ ਨੀ, ਸਿਮਰਨ ਤੇ ਦੇ ਦੇ ਜ਼ੋਰ। ਕੁਰਸੀ ਡਾਵਾਂ ਬਾਬਾ ਜੀ ਬਹਿਜੋ ਸਾਡੇ ਕੋਲ। ਕੁਰਸੀ ਡਾਵਾਂ ਬਾਬਾ ਜੀ ਬਹਿਜੋ ਸਾਡੇ ਕੋਲ। ਬਹਿਜੋ ਕੋਲ ਦੁੱਖ ਸੁੱਖ ਦੇਵਾਂ ਖੋਲ। ਬਹਿਜੋ ਸਾਡੇ ਕੋਲ ਦੁੱਖ ਸੁੱਖ ਦੇਵਾਂ ਖੋਲ। ਸਤਸੰਗ ਜਾਵਾਂ ਬਾਬਾ ਜੀ, ਲੋਕੀ ਮਾਰਦੇ ਬੋਲ। ਸਤਸੰਗ ਜਾਵਾਂ ਬਾਬਾ ਜੀ, ਲੋਕੀ ਮਾਰਦੇ ਬੋਲ।
ਸਹਿ ਨਾ ਸਕਦੀ ਬਾਬਾ ਜੀ, ਇੰਜ ਲੱਗਦੇ ਜਿਵੇਂ ਕੰਡਿਆਂ ਦੇ ਰੋੜ, ਇੰਜ ਲੱਗਦੇ ਬਾਬਾ ਜੀ ਜਿਵੇਂ ਕੰਡਿਆਂ ਦੇ ਰੋੜ। ਸਹਿ ਨਾ ਸਕਦੀ ਬਾਬਾ ਜੀ, ਮੇਰਾ ਦਿਲ ਹੈ ਕਮਜ਼ੋਰ। ਸਹਿ ਨਾ ਸਕਦੀ ਬਾਬਾ ਜੀ, ਮੇਰਾ ਦਿਲ ਹੈ ਕਮਜ਼ੋਰ। ਸਹਿ ਲੈ, ਸਹਿ ਲੈ ਬੱਚੀਏ ਨੀ, ਸਿਮਰਨ ਤੇ ਦੇ ਦੇ ਜ਼ੋਰ। ਸਹਿ ਲੈ, ਸਹਿ ਲੈ ਬੱਚੀਏ ਨੀ, ਸਿਮਰਨ ਤੇ ਦੇ ਦੇ ਜ਼ੋਰ। ਕੁਰਸੀ ਡਾਵਾਂ, ਕੁਰਸੀ ਡਾਵਾਂ ਬਾਬਾ ਜੀ, ਆਜੋ ਬਹਿ ਜੋ ਸਾਡੇ ਕੋਲ। ਕੁਰਸੀ ਡਾਵਾਂ ਬਾਬਾ ਜੀ, ਆਜੋ ਬਹਿ ਜੋ ਸਾਡੇ ਕੋਲ। ਬਹਿ ਜੋ ਕੋਲ, ਦੁੱਖ ਸੁੱਖ ਦੇਵਾਂ ਖੋਲ। ਬਹਿ ਜੋ ਸਾਡੇ ਕੋਲ, ਦੁੱਖ ਸੁੱਖ ਦੇਵਾਂ ਖੋਲ। ਸੇਵਾ ਜਾਵਾਂ ਬਾਬਾ ਜੀ, ਲੋਕੀ ਮਾਰਦੇ ਬੋਲ। ਸੇਵਾ ਜਾਵਾਂ ਬਾਬਾ ਜੀ, ਲੋਕੀ ਮਾਰਦੇ ਬੋਲ। ਇੰਜ ਲੱਗਦੇ ਬਾਬਾ ਜੀ ਜਿਵੇਂ ਖੱਡਿਆਂ ਦੇ ਰੋੜ, ਇੰਜ ਲੱਗਦੇ ਬਾਬਾ ਜੀ ਜਿਵੇਂ ਖੱਡੇ ਨੇ ਰੋੜ। ਸਹਿ ਨਾ ਸਕਦੀ ਬਾਬਾ ਜੀ, ਮੇਰਾ ਦਿਲ ਹੈ ਕਮਜ਼ੋਰ। ਸਹਿ ਨਾ ਸਕਦੀ ਬਾਬਾ ਜੀ, ਮੇਰਾ ਦਿਲ ਹੈ ਕਮਜ਼ੋਰ। ਸਹਿ ਲੈ, ਸਹਿ ਲੈ ਬੱਚੀਏ ਨੀ, ਸਿਮਰਨ ਤੇ ਦੇ ਦੇ ਜ਼ੋਰ। ਸਹਿ ਲੈ, ਸਹਿ ਲੈ ਬੱਚੀਏ ਨੀ, ਸਿਮਰਨ ਤੇ ਦੇ ਦੇ ਜ਼ੋਰ। ਕੁਰਸੀ ਡਾਵਾਂ, ਕੁਰਸੀ ਡਾਵਾਂ ਬਾਬਾ ਜੀ, ਆਜੋ ਬਹਿ ਜੋ ਸਾਡੇ ਕੋਲ। ਕੁਰਸੀ ਡਾਵਾਂ ਬਾਬਾ ਜੀ ਆ ਜਾਓ, ਬਹਿ ਜਾਓ ਸਾਡੇ ਕੋਲ, ਬਹਿ ਜਾਓ ਕੋਲ, ਸਤਸੰਗ ਦੁੱਖੜੇ ਦੇਵਾਂ ਖੋਲ। ਬਹਿ ਜਾਓ ਸਾਡੇ ਕੋਲ, ਦੁੱਖ ਦੇਵਾਂ ਤੁਹਾਡੇ ਕੋਲ ਖੋਲ। ਸੇਵਾ ਤੇ ਜਾਵਾਂ ਬਾਬਾ ਜੀ, ਲੋਕੀ ਮਾਰਦੇ ਬੋਲ। ਸੇਵਾ ਤੇ ਜਾਵਾਂ ਬਾਬਾ ਜੀ, ਲੋਕੀ ਮਾਰਦੇ ਬੋਲ। ਇੰਜ ਲੱਗਦੇ ਬਾਬਾ ਜੀ ਜਿਵੇਂ ਸੜਕਾਂ ਦੇ ਰੋੜ, ਇੰਜ ਲੱਗਦੇ ਬਾਬਾ ਜੀ ਜਿਵੇਂ ਸੜਕਾਂ ਦੇ ਰੋੜ। ਸਹਿ ਨਾ ਸਕਦੀ ਬਾਬਾ ਜੀ, ਦਿਲ ਹੈ ਕਮਜ਼ੋਰ। ਸਹਿ ਨਾ ਸਕਦੀ ਬਾਬਾ ਜੀ, ਮੇਰਾ ਦਿਲ ਹੈ ਕਮਜ਼ੋਰ। ਸਹਿ ਲੈ, ਸਹਿ ਲੈ ਬੱਚੀਏ ਨੀ, ਸਿਮਰਨ ਤੇ ਦੇ ਦੇ ਜ਼ੋਰ। ਸਹਿ ਲੈ, ਸਹਿ ਲੈ ਬੱਚੀਏ ਨੀ, ਸਿਮਰਨ ਤੇ ਦੇ ਦੇ ਜ਼ੋਰ। ਹਰੇ ਕ੍ਰਿਸ਼ਨਾ, ਰਾਧੇ ਰਾਧੇ।